ਖੁਸ਼ੀ ਤਾਂ ਦੇਖੋ ਜੀ ਇੰਨੀ ਕੁ ਜ਼ਿਆਦਾ, ਜਦੋਂ ਦਾ ਮੇਰਾ ਰਿਕਾਰਡ ਬਣਿਆ ਮੈਨੂੰ ਚੱਜ ਨਾਲ ਨੀਂਦ ਨਹੀਂ ਆਉਂਦੀ ਹੈਗੀ।
ਹੂੰ
ਅਤੇ ਜਿਵੇਂ ਕਹਿ ਲਓ ਵੀ ਮੇਰਾ ਇੱਕ ਤਰ੍ਹਾਂ ਦਾ ਸੁਪਨਾ ਹੀ ਪੂਰਾ ਹੋਇਆ ਹੈ। ਇਹਦੇ ਪਿੱਛੇ ਮੇਰੀ ਅੱਠ ਸਾਲਾਂ ਦੀ ਮਿਹਨਤ ਆ ਜੀ। ਅੱਠ ਸਾਲਾਂ ਬਾਅਦ ਕਿਤੇ ਮੇਰੀ ਪਰਮਾਤਮਾ ਨੇ ਸੁਣੀ ਆ। ਇਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੇਰਾ ਦੋਸਤ ਆ ਰਾਜਪਾਲ, ਉਹ ਕਿਲ੍ਹਾ ਰਾਏਪੁਰ ਜਾਂਦਾ ਸੀਗਾ।
ਹੂੰ
ਉਹ ਕਿਲ੍ਹਾ ਰਾਏਪੁਰ ਜਾ ਕੇ ਨਾ ਆਪਣੀ ਮਤਲਬ ਜ਼ੋਰ ਅਜ਼ਮਾਇਸ਼ੀ ਦਿਖਾਉਂਦਾ ਸੀਗਾ। ਜਿਵੇਂ ਉਹਨੇ ਬੈਂਚ ਪ੍ਰੈਸ ਲਾਤੀ, ਸਕੈਟ ਲਾਤੀ, ਬਾਈਸੈਪ ਲਾਤੀ, ਉਹ ਇੱਦਾਂ ਦੇ ਮਤਲਬ ਟੈਲੈਂਟ ਕਰਦਾ ਰਹਿੰਦਾ ਸੀਗਾ।
ਹੂੰ
ਅਤੇ ਉਹ ਮੈਨੂੰ ਲੈ ਗਿਆ, ਮੈਨੂੰ ਕਹਿੰਦਾ ਵੀ ਤੂੰ ਚੱਲੇਂਗਾ ਕਿਲ੍ਹਾ ਰਾਏਪੁਰ? ਮੈਂ ਕਿਹਾ ਵੀ ਨਾਮ ਤਾਂ ਬੜਾ ਸੁਣਿਆ, ਵੀ ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਚੱਲਦਾ ਤੇਰੇ ਨਾਲ। ਉੱਥੇ ਜਦੋਂ ਮੈਂ ਗਿਆ, ਉੱਥੇ ਦੋ ਕੰਨਾਂ ਨਾਲ ਚੱਕਦਾ ਪਿਆ ਸੀ ਕੋਈ ਪੰਜਾਹ ਕੁ ਕਿੱਲੋ, I think ਪੰਜਾਹ ਸੀ, ਪਤਾ ਨਹੀਂ ਕਿੰਨਾ ਸੀ, ਉਹ ਚੱਕਦਾ ਪਿਆ ਸੀ।
ਹੂੰ
ਇੱਕ ਕੰਨ 'ਚ ਉਹਦੇ ਮੈਂ ਕੱਸਦਾ ਪਿਆ, ਮੇਰੀ ਵੀਡੀਓ ਵੀ ਬਣੀ ਹੋਈ ਆ, ਨੈੱਟ 'ਤੇ ਪਈ ਹੋਈ ਆ। ਮੈਂ ਕੱਸਦਾ ਪਿਆ ਸੀ ਉਹਦੇ ਇੱਕ ਕੰਨ 'ਚ। ਉਹ ਜਦੋਂ ਮੈਂ ਦੇਖਿਆ ਉਹਦੇ ਇੱਕ ਕੰਨ 'ਚ, ਮੈਂ ਕਿਹਾ ਵੀ ਇਹ ਤਾਂ ਕੋਈ ਔਖਾ ਨਹੀਂ ਹੈਗਾ, ਵੀ ਇਹ ਤਾਂ ਮੈਂ ਕਰ ਦੂੰ।
ਹੂੰ
ਮੈਂ ਕਿਹਾ ਮੈਂ ਕਿਹਾ ਇੱਕ ਨਾ ਚੱਕਦਾ, ਆਪਾਂ ਦੋ ਨਾ ਚੱਕ, ਇੱਕ ਸਿੰਗਲ ਨਹੀਂ ਚੱਕ ਕੇ ਦਿਖਾ।
ਹਾਂ, ਦੋ ਨਾ ਚੱਕਦਾ।
ਕਲੰਪ ਵਗੈਰਾ ਉਹਨੇ ਮੇਰੇ ਬੁਲਾਉਣ 'ਚ ਬਹੁਤ ਮਦਦ ਕੀਤੀ ਉਹਨੇ। ਅਤੇ ਫਿਰ ਸਟਾਰਟ ਹੋ ਗਏ ਅਸੀਂ, ਜਿਵੇਂ ਕਹਿ ਲਓ ਪਹਿਲੇ ਦਿਨ ਹੀ ਵੀਹ ਕੁ ਚੱਕਤਾ, ਦੂਜੇ ਤੀਜੇ ਦਿਨ ਚਾਲੀ ਚੱਕਤਾ, ਫਿਰ ਪਚਵੰਜਾ ਚੱਕਤਾ ਅਤੇ ਸੱਤਰ 'ਤੇ ਆ ਕੇ ਸਾਡੀ ਬ੍ਰੇਕ ਲੱਗ ਗਈ।
ਹੂੰ
ਸੱਤਰ 'ਤੇ ਜਦੋਂ ਬ੍ਰੇਕ ਲੱਗੀ, ਕਲੰਪ ਖੁੱਲ੍ਹ ਗਿਆ। ਕੋਈ ਤਕਨੀਕੀ ਪ੍ਰੋਬਲਮ ਸੀਗੀ ਉਹਦੇ 'ਚ। ਉਹ ਪ੍ਰੋਬਲਮ ਠੀਕ ਕਰਦੇ ਕਰਦੇ ਮੈਨੂੰ ਛੇ ਮਹੀਨੇ ਲੰਘ ਗਏ। ਅਤੇ ਜਦੋਂ ਮੈਨੂੰ ਉਹ ਤਕਨੀਕੀ ਪਤਾ ਲੱਗ ਗਈ ਵੀ ਇਹਦੇ 'ਚ ਆਹ ਪ੍ਰੋਬਲਮ ਆ, ਅਤੇ ਛੇ ਮਹੀਨੇ ਬਾਅਦ ਮੈਂ ਸਿੱਧੇ ਨੱਬੇ ਕਿੱਲੋ ਪਾ ਤਾ ਸੀ।
ਹੂੰ
ਅਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੇਰੇ ਖਿਆਲ ਨਵੰਬਰ ਦਾ ਮਹੀਨਾ ਸੀ, ਬਹੁਤ ਠੰਡ ਸੀ। ਅਤੇ ਨੱਬੇ ਕਿੱਲੋ ਜਦੋਂ ਮੈਂ ਪੰਜ ਸੈਕਿੰਡ ਹੋਲਡ ਕਰਤਾ, ਬਸ ਫਿਰ ਮੈਨੂੰ ਹੋ ਗਿਆ ਵੀ ਮੈਂ ਹੁਣ ਇਹਦਾ ਰਿਕਾਰਡ ਆਰਾਮ ਨਾਲ ਤੋੜ ਸਕਦਾ। ਬਸ ਫਿਰ ਮੈਂ ਪਰਮਾਤਮਾ ਨਾਲ ਲੱਗਿਆ ਰਿਹਾ, ਮਿਹਨਤ ਕਰੀ ਗਿਆ। ਪਰਮਾਤਮਾ ਦਾ ਵੀ ਚਲੋ ਮੇਰੇ ਉੱਪਰ ਹੱਥ ਵਧੀਆ ਵਾ, ਹਜੇ ਵੀ ਪਰਮਾਤਮਾ ਆਪਣੇ ਨਾਲ ਹੀ ਆ। ਅਤੇ ਪੱਚੀ ਦੇ ਵਿੱਚ ਆ ਕੇ ਬਸ ਆਹ ਰਿਕਾਰਡ ਬਣਾ ਤਾ ਅਤੇ ਬਸ ਦਰਜ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਇੱਕ ਬੰਦਾ ਜਦੋਂ ਮਿਹਨਤ ਕਰਦਾ ਹੈ ਤੇ ਉਸ ਮਿਹਨਤ ਦਾ ਫਲ ਜਦੋਂ ਉਸ ਦੀ ਝੋਲੀ ਪੈਂਦਾ ਹੈ ਤਾਂ ਉਸ ਦੀ ਜਿਹੜੀਆਂ ਖੁਸ਼ੀਆਂ ਨੇ ਉਹ ਸਾਂਭੀਆਂ ਨਹੀਂ ਜਾਂਦੀਆਂ। ਉਸ ਜਿਹੜੀ ਮਿਹਨਤ ਦਾ ਫਲ ਪੈਂਦਾ ਉਸ ਦੇ ਪਿੱਛੇ ਤਕਰੀਬਨ ਦਸ ਤੋਂ ਪੰਦਰਾਂ ਸਾਲ ਦੀ ਜਿਹੜੀ ਆ ਉਹ ਮਿਹਨਤ ਹੁੰਦੀ ਆ। ਉਸ ਮਿਹਨਤ ਦਾ ਫਲ ਜਦੋਂ ਉਸ ਵਿਅਕਤੀ ਕੋਲੇ ਆਉਂਦਾ ਤਾਂ ਚਿਹਰੇ 'ਤੇ ਨੇਰ ਨੂਰ ਜਿਹੜਾ ਕੁਝ ਇਸ ਤਰੀਕੇ ਨਾਲ ਆਉਂਦਾ। ਬਾਈ ਅਮਰੀਕ ਸਿੰਘ ਹੋਰੀ ਸਾਡੇ ਨਾਲ ਮੌਜੂਦ ਨੇ, ਅ, ਗੱਲਬਾਤ ਕਰਦੇ ਹਾਂ ਬਾਈ ਦੇ ਨਾਲ। ਵੀਰੇ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਵੀ ਤੁਹਾਡੀ ਜਿਹੜੀ ਮਿਹਨਤ ਹੈ ਉਹ ਫਲ ਉਹਨੂੰ ਲੱਗਿਆ, ਮਿਹਨਤ ਨੂੰ ਬੂਰ ਪਈ ਆ ਉਹਨੂੰ, ਤੇ ਕਿੰਨੀ ਕੁ ਖੁਸ਼ੀ ਆ ਮਨ ਦੇ ਵਿੱਚ, ਪਰਿਵਾਰ ਦੇ ਮਨ 'ਚ ਕਿੰਨੀ ਕੁ ਖੁਸ਼ੀ ਹੈ?
ਖੁਸ਼ੀ ਤਾਂ ਦੇਖੋ ਜੀ ਇੰਨੀ ਕੁ ਜ਼ਿਆਦਾ, ਜਦੋਂ ਦਾ ਮੇਰਾ ਰਿਕਾਰਡ ਬਣਿਆ ਮੈਨੂੰ ਚੱਜ ਨਾਲ ਨੀਂਦ ਨਹੀਂ ਆਉਂਦੀ ਹੈਗੀ।
ਹੂੰ
ਅਤੇ ਜਿਵੇਂ ਕਹਿ ਲਓ ਵੀ ਮੇਰਾ ਇੱਕ ਤਰ੍ਹਾਂ ਦਾ ਸੁਪਨਾ ਹੀ ਪੂਰਾ ਹੋਇਆ ਹੈ। ਇਹਦੇ ਪਿੱਛੇ ਮੇਰੀ ਅੱਠ ਸਾਲਾਂ ਦੀ ਮਿਹਨਤ ਆ ਜੀ। ਅੱਠ ਸਾਲਾਂ ਬਾਅਦ ਕਿਤੇ ਮੇਰੀ ਪਰਮਾਤਮਾ ਨੇ ਸੁਣੀ ਆ। ਅਤੇ ਅੱਠ ਸਾਲਾਂ ਦੀ ਜਰਨੀ ਦੇ ਵਿੱਚ ਮੇਰੇ ਨਾਲ ਬਹੁਤ ਕੁਛ ਹੋਇਆ ਜੀ। ਕਈ ਵਾਰ ਮੈਂ ਆਪਣੀ ਹਿੰਮਤ ਵੀ ਛੱਡ ਗਿਆ ਕਿ ਵੀ ਸ਼ਾਇਦ ਮੇਰੇ ਕੋਲ ਨਹੀਂ ਹੋਣਾ ਇਹ, ਅਤੇ ਅਲੱਗ ਅਲੱਗ ਪ੍ਰੋਬਲਮਾਂ ਮੈਨੂੰ ਆਉਂਦੀਆਂ ਰਹੀਆਂ। ਪਰ ਜਿਵੇਂ ਕਹਿ ਲਓ ਵੀ ਤੱਕੜ ਹੁੰਦੇ ਪੰਜਾਬੀ, ਅਤੇ ਮੈਂ ਕਿਹਾ ਵੀ ਇਹ ਬਣਾ ਕੇ ਹੀ ਸਾਹ ਲਊਂਗਾ ਮੈਂ।
ਹੂੰ
ਅਤੇ ਸੋ ਪਰਮਾਤਮਾ ਨੇ ਦੋ ਹਜ਼ਾਰ ਪੱਚੀ 'ਚ ਮੇਰੀ ਸੁਣ ਲਈ ਅਤੇ ਮੈਨੂੰ ਇਹ ਸਰਟੀਫਿਕੇਟ ਆ ਜਿਹੜਾ ਪਰਮਾਤਮਾ ਨੇ ਮੇਰੇ ਹੱਥ 'ਚ ਦੇ ਦਿੱਤਾ।
ਬਈ ਅੱਜ ਹੁਣ ਗਿਨੀਸ ਵਰਲਡ ਰਿਕਾਰਡ ਜਿਹੜਾ ਮਿਲਿਆ ਤੁਹਾਨੂੰ ਹੈ ਨਾ, ਤੁਹਾਡੇ ਨਾਮ ਨਾਲ ਇੱਥੇ ਇਨਗ੍ਰੇਵਡ ਨਾਮ ਹੈ ਅਮਰੀਕ ਸਿੰਘ, ludhiana punjab ਤੱਕ ਕਿੰਨਾ ਕੁ ਕਹਿ ਲਓ ਮਾਣ ਮਹਿਸੂਸ ਹੁੰਦਾ ਵੀ punjab ਦੀ ਧਰਤੀ ਨੂੰ ਇਸ ਪੱਧਰ 'ਤੇ ਲੈ ਕੇ ਗਏ ਹੋ, ਉਹ ਵੀ ਖੇਡ ਦੇ ਤਰੀਕੇ ਦੇ ਵਿੱਚ? ਕਿਉਂਕਿ ਜੇਕਰ ਗੱਲ ਕਰੀਏ ਗਿਨੀਸ ਵਰਲਡ ਰਿਕਾਰਡ ਦੀ ਤਾਂ ਉਹ ਇਹੋ ਜਿਹੀ ਚੀਜ਼ਾਂ ਨੂੰ ਪ੍ਰਮੋਟ ਕਰਦਾ ਜਿਹੜੀਆਂ ਦੁਨੀਆ ਤੋਂ ਅਲੱਗ ਹੋਣ, ਉਹ ਆਮ ਚੀਜ਼ਾਂ ਨੂੰ ਨਹੀਂ ਇੰਨਾ ਪ੍ਰਮੋਟ ਕਰਦਾ ਜਿੰਨੀਆਂ ਦੁਨੀਆ ਤੋਂ ਅਲੱਗ ਹੋਣ।
ਵੱਖਰੀਆਂ, ਹਾਂਜੀ ਹਾਂਜੀ।
ਤਾਂ ਇਹ ਕਿਸ ਵਿਸ਼ੇ ਦੇ ਵਿੱਚ ਤੁਹਾਡਾ ਜਿਹੜਾ ਇਹ ਵਰਲਡ ਰਿਕਾਰਡ ਬਣਿਆ ਇਹ?
ਦੇਖੋ ਜੀ, ਬਿਆਸੀ ਛੇ ਸੌ ਦਾ ਗਿਨੀਜ਼ ਵਰਲਡ ਰਿਕਾਰਡ ਪਹਿਲੇ ਸੀਗਾ ਜੀ, ਉਹ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਬਣਿਆ ਸੀਗਾ।
ਹੂੰ
ਚਲੋ ਉਹਨੂੰ ਸਪੋਰਟ ਹੋ ਗਈ ਸੀਗੀ, ਉਹ ਟਰਕੀ ਚਲੇ ਗਿਆ ਸੀਗਾ, ਇਟਲੀ 'ਚ ਬਣਾਇਆ ਸੀ ਉਹਨੇ।
ਹੂੰ
ਚਲੋ ਉਹਦੀ ਵੀਡੀਓ ਜਿਹੜੀ ਨੈੱਟ 'ਤੇ ਲੋਡ ਅਪਲੋਡ ਹੋਈ ਹੋਈ ਆ। ਚਲੋ ਜਿਵੇਂ ਕਹਿ ਲਓ ਵੀ ਸਾਡੇ ਕੋਲ ਜਿੰਨਾ ਕੁ ਤਿਲ ਫੁੱਲ ਸੀਗਾ, ਆਪਾਂ ਉਹਦੇ ਹਿਸਾਬ ਨਾਲ ਵੀਡੀਓ ਘਰੇ ਹੀ ਸ਼ੂਟ ਕੀਤੀ ਆ, ਘਰ ਦੀ ਛੱਤ 'ਤੇ ਸ਼ੂਟ ਕੀਤੀ ਸੀਗੀ ਅਤੇ ਸ਼ੂਟ ਕਰਕੇ ਭੇਜਤੀ ਸੀਗੀ।
ਹੂੰ
ਚਲੋ ਅਸੀਂ ਇੰਨੇ ਮਤਲਬ ਸਾਨੂੰ ਸਪੋਰਟ ਨਹੀਂ ਮਿਲੀ, ਪਰ ਅਸੀਂ ਮੇਲ ਰਾਹੀਂ ਜਦੋਂ ਉਹਨਾਂ ਨੂੰ ਵੀਡੀਓ ਸਾਰਾ ਕੁਛ ਭੇਜਤਾ ਸੀ, ਅਪਲੋਡ ਕਰਤਾ ਸੀਗਾ, ਅਤੇ ਇੱਕ ਮਹੀਨੇ 'ਚ ਮੈਨੂੰ ਜਵਾਬ ਆ ਗਿਆ ਸੀ।
ਹੂੰ
ਲੋਕਾਂ ਨੂੰ ਤਾਂ I think ਤਿੰਨ ਤਿੰਨ ਮਹੀਨੇ ਲੱਗ ਜਾਂਦੇ ਆ। ਅਤੇ ਸੋ ਸਭ ਤੋਂ ਮੇਰਾ ਪਹਿਲਾਂ ਮੇਰਾ ਲਾਈਟ ਬੁੱਕ ਦੇ ਵਿੱਚ ਇੰਗਲੈਂਡ ਦੇ ਵਿੱਚ ਦਰਜ ਹੋਇਆ, ਅਤੇ ਉਹਨਾਂ ਨੇ ਮੇਲ ਦੇ ਵਿੱਚ ਮੈਨੂੰ ਸਪੈਸ਼ਲ ਲਿਖਿਆ ਕਿ ਵੀ ਤੁਸੀਂ ਵਰਲਡ ਚੈਂਪੀਅਨ ਆ, ਵੀ ਜਿਹੜੇ ਤੁਹਾਡੇ ਬਰਾਬਰ ਆ ਕਿਸੇ ਨੇ ਨਹੀਂ ਚੱਕਿਆ, ਵੀ ਸਾਡੇ ਪੂਰੇ ਵਰਲਡ ਦੇ ਵਿੱਚ ਬਾਹਰਲੀ ਕੰਟਰੀ 'ਚ ਵੀ ਕਿਸੇ ਨੇ ਨਹੀਂ ਚੱਕਿਆ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਗਿਨੀਜ਼ ਦਾ ਮੈਨੂੰ ਰਾਈਟ ਇੱਕ ਮਹੀਨੇ ਬਾਅਦ ਮੈਸੇਜ ਆਇਆ, ਮੇਲ ਆਈ ਮੈਨੂੰ ਕਿ ਹਾਂ ਵੀ ਤੁਸੀਂ ਤੁਹਾਡੀ ਜਿਹੜੀ ਮੇਲ ਹੈ ਐਕਸੈਪਟ ਹੋ ਗਈ ਹੈ ਨਾ। ਉਹਨਾਂ ਨੇ ਮੈਨੂੰ ਤਿੰਨ ਚਾਰ ਨਾਮ ਦੇ ਦਿੱਤੇ, ਮੈਨੂੰ ਬਹੁਤ ਬੜੀ ਖੁਸ਼ੀ ਹੋਈ। ਚਲੋ ਰਿਕਾਰਡ ਤਾਂ ਬਣਿਆ, ਨਾਮ ਆਇਆ ਮੇਰਾ, ਸਾਰਾ ਕੁਛ ਆ। ਉਹਨਾਂ ਨੇ ਮੈਨੂੰ ਸਟਰੋਂਗ ਮੈਨ ਦੇ ਵਿੱਚ ਗਿਣ ਲਿਆ। ਜਿਹੜੀ ਬਾਹਰਲੀ ਕੰਟਰੀ ਹੁੰਦੀ ਆ, ਉਹਨਾਂ ਉਹ ਸਟਰੋਂਗ ਮੈਨ ਦੇ ਕੰਪੀਟੀਸ਼ਨ ਕਰਾਉਂਦੇ ਆ।
ਬਿਲਕੁਲ ਜੀ।
ਉਹਨਾਂ ਦੇ ਜਿਹੜੇ ਸਟਰੋਂਗ ਮੈਨ ਹੁੰਦੇ ਆ, ਉਹਨਾਂ ਦੀ ਡਾਈਟ ਇੰਨੀ ਕੁ ਜ਼ਿਆਦਾ ਹੁੰਦੀ ਆ, ਉਹ ਰਾਤ ਨੂੰ ਆਕਸੀਜਨ ਲੈਂਦੇ ਆ ਬਾਹਰਲੀ ਕੰਟਰੀ ਵਾਲੇ।
ਹੂੰ
ਅਗਰ ਕਿਸੇ ਨੂੰ ਪਤਾ ਹੋਣਾ ਤਾਂ ਉਹ ਸਮਝ ਗਿਆ ਹੋਣਾ ਮੇਰੀ ਗੱਲ ਕਿ ਵੀ ਸਟਰੋਂਗ ਮੈਨ ਕਿੱਦਾਂ ਦੇ ਹੁੰਦੇ।
ਸਮਝ ਗਿਆ ਮੈਂ ਬਿਲਕੁਲ, ਹਾਂ।
ਉਹਨਾਂ ਨੇ ਮੈਨੂੰ ਉਹਦਾ ਦਰਜਾ ਦੇ ਦਿੱਤਾ। ਅਗਰ ਤੁਸੀਂ ਲਿਖੋਗੇ ਅਮਰੀਕ ਸਿੰਘ ਸਟਰੋਂਗ ਮੈਨ, ਤਾਂ ਮੇਰਾ ਇਹ ਰਿਕਾਰਡ ਨਿਕਲਿਆ ਹੋਊਗਾ ਗੂਗਲ ਦੇ ਵਿੱਚ।
ਹੂੰ ਹੂੰ
ਸੋ ਸੋ ਮੇਰੀ ਇਹ ਚੀਜ਼ ਦੇਖ ਕੇ ਮੇਰਾ ਮਨ ਇੰਨਾ ਖੁਸ਼ ਹੋਇਆ ਕਿ ਵੀ ਚਲੋ ਬਾਹਰਲੇ ਅਮਰੀਕਾ ਨੇ ਮੇਰੀ ਇੰਨੀ ਕਦਰ ਪਾਈ ਹੈ ਨਾ, ਅਤੇ ਮੈਨੂੰ ਮਹੀਨੇ 'ਚ ਜਵਾਬ ਦੇ ਦਿੱਤਾ। ਇਸ ਗੱਲ ਦੀ ਮੈਨੂੰ ਬਹੁਤ ਖੁਸ਼ੀ ਆ ਵੀ ਮੇਰੀ ਜਿਹੜੀ ਮਿਹਨਤ ਸੀ ਅੱਠ ਸਾਲਾਂ ਦੀ, ਮੈਂ ਕੰਨ ਪੜਵਾਏ, ਪਤਾ ਨਹੀਂ ਕੀ ਕੀ ਕੀਤਾ ਮੈਂ, ਅਤੇ ਉਹ ਮੇਰੀ ਸਫਲ ਹੋ ਗਈ ਜੀ।
ਹੂੰ
ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਕਿ ਉਹਨਾਂ ਨੇ ਮੇਰੀ ਜਿਹੜੀ ਮਿਹਨਤ ਆ ਮੇਰੇ ਪੱਲੇ ਪਾ ਤੀ।
ਬਰੇ ਜੇਕਰ ਹੁਣ ਜਦੋਂ ਮਿਹਨਤ ਨੂੰ ਬੂਰ ਪਈ ਹੈ, ਮਿਹਨਤ ਦਾ ਜਿਹੜਾ ਰਿਜ਼ਲਟ ਮਿਲਿਆ, ਪਰ ਜੇਕਰ ਗੱਲ ਕਰੀਏ ਇਸ ਦੀ ਸ਼ੁਰੂਆਤ ਦੀ, ਸ਼ੁਰੂਆਤ ਕਿਸ ਤਰੀਕੇ ਨਾਲ ਹੋਈ ਹੈ, ਕਿਵੇਂ ਕਹਿ ਲਓ ਇਹਦਾ ਵਿਚਾਰ ਆਇਆ ਵੀ ਕੰਨ ਦੇ ਨਾਲ ਜਿਹੜਾ ਇੰਨਾ ਵੇਟ ਚੱਕਣਾ, ਕਿਉਂਕਿ ਇਹ ਕਿਸੇ ਦੇ ਖਿਆਲ 'ਚ ਵੀ ਨਹੀਂ ਆਉਂਦਾ ਵੀ ਇਹ ਚੀਜ਼ ਹੋ ਸਕਦੀ ਹੈ।
ਇਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੇਰਾ ਦੋਸਤ ਆ ਰਾਜਪਾਲ, ਉਹ ਕਿਲ੍ਹਾ ਰਾਏਪੁਰ ਜਾਂਦਾ ਸੀਗਾ।
ਹੂੰ
ਉਹ ਕਿਲ੍ਹਾ ਰਾਏਪੁਰ ਜਾ ਕੇ ਨਾ ਆਪਣੀ ਮਤਲਬ ਜ਼ੋਰ ਅਜ਼ਮਾਇਸ਼ੀ ਦਿਖਾਉਂਦਾ ਸੀਗਾ।
ਜਿਵੇਂ ਉਹਨੇ ਬੈਂਚ ਪ੍ਰੈਸ ਲਾਤੀ, ਸਕੈਟ ਲਾਤੀ, ਬਾਈਸੈਪ ਲਾਤੀ, ਉਹ ਇੱਦਾਂ ਦੇ ਮਤਲਬ ਟੈਲੈਂਟ ਕਰਦਾ ਰਹਿੰਦਾ ਸੀਗਾ।
ਹੂੰ
ਅਤੇ ਉਹ ਮੈਨੂੰ ਲੈ ਗਿਆ, ਮੈਨੂੰ ਕਹਿੰਦਾ ਵੀ ਤੂੰ ਚੱਲੇਂਗਾ ਕਿਲ੍ਹਾ ਰਾਏਪੁਰ? ਮੈਂ ਕਿਹਾ ਵੀ ਨਾਮ ਤਾਂ ਬੜਾ ਸੁਣਿਆ, ਵੀ ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਚੱਲਦਾ ਤੇਰੇ ਨਾਲ। ਉੱਥੇ ਜਦੋਂ ਮੈਂ ਗਿਆ, ਉੱਥੇ ਦੋ ਕੰਨਾਂ ਨਾਲ ਚੱਕਦਾ ਪਿਆ ਸੀ ਕੋਈ ਪੰਜਾਹ ਕੁ ਕਿੱਲੋ, I think ਪੰਜਾਹ ਸੀ, ਪਤਾ ਨਹੀਂ ਕਿੰਨਾ ਸੀ, ਉਹ ਚੱਕਦਾ ਪਿਆ ਸੀ।
ਹੂੰ
ਇੱਕ ਕੰਨ 'ਚ ਉਹਦੇ ਮੈਂ ਕੱਸਦਾ ਪਿਆ, ਮੇਰੀ ਵੀਡੀਓ ਵੀ ਬਣੀ ਹੋਈ ਆ, ਨੈੱਟ 'ਤੇ ਪਈ ਹੋਈ ਆ। ਮੈਂ ਕੱਸਦਾ ਪਿਆ ਸੀ ਉਹਦੇ ਇੱਕ ਕੰਨ 'ਚ। ਉਹ ਜਦੋਂ ਮੈਂ ਦੇਖਿਆ ਉਹਦੇ ਇੱਕ ਕੰਨ 'ਚ, ਮੈਂ ਕਿਹਾ ਵੀ ਇਹ ਤਾਂ ਕੋਈ ਔਖਾ ਨਹੀਂ ਹੈਗਾ, ਵੀ ਇਹ ਤਾਂ ਮੈਂ ਕਰ ਦੂੰ।
ਹੂੰ
ਮੈਂ ਕਿਹਾ ਮੈਂ ਕਿਹਾ ਇਹ ਇੱਕ ਨਾਲ ਚੱਕਦਾ, ਆਪਾਂ ਦੋ ਨਾਲ ਚੱਕ, ਇੱਕ ਸਿੰਗਲ ਨਾਲ ਹੀ ਚੱਕ ਕੇ ਦਿਖਾ, ਆਪਾਂ ਇੱਕ ਨਾਲ ਚੱਕ ਕੇ ਦਿਖਾਵਾਂਗੇ।
ਹਾਂ, ਦੋ ਨਾ ਚੱਕਦਾ, ਆਪਾਂ ਇੱਕ ਨਾ ਚੱਕਾਂਗੇ। ਹਾਂ।
ਅਤੇ ਉਹ ਰਾਜਪਾਲ ਕਹਿੰਦਾ ਛੱਡ ਪਰੇ ਮਿੱਕੇ, ਵੀ ਪੰਗਾ ਨਾ ਹੀ ਲੈ, ਵੀ ਛੱਡ ਪਰੇ, ਕਹਿੰਦਾ ਇਹਨਾਂ ਦਾ ਪੁਰਾਣਾ ਤਜਰਬਾ, ਕਹਿੰਦਾ ਇਹ ਚੱਕਦੇ ਚੱਕੀ ਜਾਂਦੇ। ਮੈਂ ਕਿਹਾ ਨਹੀਂ, ਪੰਗਾ ਲੈਣਾ, ਮੈਂ ਕਿਹਾ ਆਪਾਂ।
ਹੂੰ
ਫਿਰ ਆਪਾਂ ਆਏ, ਰਾਜਪਾਲ ਨੇ ਮੇਰੀ ਮਦਦ ਕੀਤੀ ਕਾਫੀ, ਕਲੰਪ ਵਗੈਰਾ ਉਹਨੇ ਮੇਰੇ ਬੁਲਾਉਣ 'ਚ ਬਹੁਤ ਮਦਦ ਕੀਤੀ ਉਹਨੇ। ਅਤੇ ਫਿਰ ਸਟਾਰਟ ਹੋ ਗਏ ਅਸੀਂ, ਜਿਵੇਂ ਕਹ ਲਓ ਪਹਿਲੇ ਦਿਨ ਹੀ ਵੀਹ ਕੁ ਚੱਕਤਾ, ਦੂਜੇ ਤੀਜੇ ਦਿਨ ਚਾਲੀ ਚੱਕਤਾ, ਫਿਰ ਪਚਵੰਜਾ ਚੱਕਤਾ ਅਤੇ ਸੱਤਰ 'ਤੇ ਆ ਕੇ ਸਾਡੀ ਬ੍ਰੇਕ ਲੱਗ ਗਈ।
ਹੂੰ
ਸੱਤਰ 'ਤੇ ਜਦੋਂ ਬ੍ਰੇਕ ਲੱਗੀ, ਕਲੰਪ ਖੁੱਲ੍ਹ ਗਿਆ। ਕੋਈ ਤਕਨੀਕੀ ਪ੍ਰੋਬਲਮ ਸੀਗੀ ਉਹਦੇ 'ਚ। ਉਹ ਪ੍ਰੋਬਲਮ ਠੀਕ ਕਰਦੇ ਕਰਦੇ ਮੈਨੂੰ ਛੇ ਮਹੀਨੇ ਲੰਘ ਗਏ ਅਤੇ ਛੇ ਮਹੀਨੇ 'ਚ ਮੈਂ ਸੱਤਰ 'ਚ ਹੀ ਰੁਕਿਆ ਹੋਇਆ ਸੀਗਾ। ਅਤੇ ਜਦੋਂ ਮੈਨੂੰ ਉਹ ਤਕਨੀਕੀ ਪਤਾ ਲੱਗ ਗਈ ਵੀ ਇਹਦੇ 'ਚ ਆਹ ਪ੍ਰੋਬਲਮ ਆ, ਅਤੇ ਛੇ ਮਹੀਨੇ ਬਾਅਦ ਮੈਂ ਸਿੱਧੇ ਨੱਬੇ ਕਿੱਲੋ ਪਾ ਤਾ ਸੀ।
ਹੂੰ
ਅਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ, ਮੇਰੇ ਖਿਆਲ ਨਵੰਬਰ ਦਾ ਮਹੀਨਾ ਸੀ, ਬਹੁਤ ਠੰਡ ਸੀ। ਅਤੇ ਨੱਬੇ ਕਿੱਲੋ ਜਦੋਂ ਮੈਂ ਪੰਜ ਸੈਕਿੰਡ ਹੋਲਡ ਕਰਤਾ, ਬਸ ਫਿਰ ਮੈਨੂੰ ਹੋ ਗਿਆ ਵੀ ਮੈਂ ਹੁਣ ਇਹਦਾ ਰਿਕਾਰਡ ਆਰਾਮ ਨਾਲ ਤੋੜ ਸਕਦਾ। ਬਸ ਫਿਰ ਮੈਂ ਪਰਮਾਤਮਾ ਨਾਲ ਲੱਗਿਆ ਰਿਹਾ, ਮਿਹਨਤ ਕਰੀ ਗਿਆ, ਪਰਮਾਤਮਾ ਦਾ ਵੀ ਚਲੋ ਮੇਰੇ ਉੱਪਰ ਹੱਥ ਵਧੀਆ ਵਾ, ਹਜੇ ਵੀ ਪਰਮਾਤਮਾ ਆਪਣੇ ਨਾਲ ਹੀ ਆ। ਅਤੇ ਪੱਚੀ ਦੇ ਵਿੱਚ ਆ ਕੇ ਬਸ ਆਹ ਰਿਕਾਰਡ ਬਣਾ ਤਾ ਅਤੇ ਬਸ ਦਰਜ ਹੋ ਗਿਆ ਜੀ।
ਮੈਡਲ ਨਾਲ ਪਏ ਹੋਏ ਨਜ਼ਰ ਆਉਂਦੇ ਨੇ ਵੀ ਦਰਜਨਾਂ ਦੇ ਹਿਸਾਬ ਨਾਲ ਜਿਹੜੇ ਮੈਡਲ ਉੱਥੇ ਪਏ ਆ। ਮਿਹਨਤ ਜਿਹੜੀ ਲੱਗੀ ਹੈ ਇਹ, ਘਰੋਂ ਸਪੋਰਟ ਕਿੰਨੀ ਕੁ ਹੁੰਦੀ ਸੀ? ਕਿਉਂਕਿ ਕਹਿੰਦੇ ਨੇ ਜੇਕਰ ਘਰੋਂ ਸਪੋਰਟ ਹੋਵੇ ਤਾਂ ਹੀ ਕੋਈ ਮੰਜ਼ਿਲ ਜਿਹੜੀ ਆ ਉਹ ਬੰਦਾ ਜਿੱਤ ਸਕਦਾ।
ਘਰੋਂ ਦੇਖੋ ਜੀ, ਘਰੋਂ ਤਾਂ ਐਵੇਂ ਕਹਾਂ ਮੈਂ, ਮੇਰੀ ਮੰਮੀ ਆ, ਮੇਰੀ ਮੰਮੀ ਦੀ ਮੈਨੂੰ ਬਹੁਤ ਸਪੋਰਟ ਆ। ਡੈਡੀ ਮੇਰੇ ਬਿਜਲੀ ਬੋਰਡ 'ਚ ਸੀਗੇ, ਚਲੋ ਉਹਨਾਂ ਦੀ ਡੈਥ ਹੋ ਗਈ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ।
ਹੂੰ
ਅਤੇ ਡੈਡੀ ਮੇਰੇ ਰੇਡਰ ਸੀਗੇ, ਬਹੁਤ ਤਕੜੇ ਰੇਡਰ ਸੀਗੇ ਕਬੱਡੀ ਦੇ। ਉਸ ਟਾਈਮ ਉਹਨਾਂ ਨੇ ਮੱਝਾਂ, ਆਪਣਾ ਪੀਪੇ ਦੇਸੀ ਘਿਓ ਦੇ, ਅਤੇ ਇਹ ਸਾਰਾ ਜਿੱਤਿਆ ਹੋਇਆ ਸੀਗਾ। ਅਤੇ ਪਿੰਡ ਮੇਰਾ ਹੈਗਾ ਪੁੰਨੂ ਮਜਾਰਾ ਅਤੇ ਜ਼ਿਲ੍ਹਾ ਮੇਰਾ ਹੈਗਾ ਨਵਾਂਸ਼ਹਿਰ। ਡੈਡੀ ਮੇਰੇ ਉੱਥੇ ਰਹਿਣ ਵਾਲੇ ਸੀਗੇ। ਚਲੋ ਡੈਡੀ ਦੀ ਡੈਥ ਹੋ ਗਈ ਅਤੇ ਮੈਨੂੰ ਕੁਛ ਨਾ ਕੁਛ ਹੋਇਆ, ਮੈਂ ਕਿਹਾ ਯਾਰ ਵੀ ਡੈਡੀ ਕਬੱਡੀ ਦੇ ਰੇਡਰ ਸੀਗੇ, ਵੀ ਮੈਨੂੰ ਵੀ ਕੁਛ ਨਾ ਕੁਛ ਕਰਨਾ ਚਾਹੀਦਾ ਵਾ, ਵੀ ਡੈਡੀ ਨੇ ਵੀ ਪਿੰਡ ਦਾ ਨਾਮ ਰੋਸ਼ਨ ਕੀਤਾ, ਵੀ ਮੈਂ ਵੀ ਕਰਾਂ।
ਹੂੰ।
ਅਤੇ ਚਲੋ ਡੈਡੀ ਹੈ ਨਹੀਂ ਗੇ, ਪਰ ਅੱਜ ਵੀ ਮੇਰਾ ਆਸ਼ੀਰਵਾਦ ਮੇਰੇ ਡੈਡੀ ਦਾ ਮੇਰੇ ਨਾਲ ਆ। ਇਹ ਜਿਹੜਾ ਸਰਟੀਫਿਕੇਟ ਆ, ਜਦੋਂ ਆਉਣਾ ਸੀ, ਮੇਰੇ ਡੈਡੀ ਮੈਨੂੰ ਸੁਪਨੇ 'ਚ ਆ ਕੇ।